ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰਨ ਵਾਲੇ ਧੋਖੇਬਾਜ਼ ਇਮੀਗ੍ਰੇਸ਼ਨ ਏਜੰਟ ਖਿਲਾਫ ਪੀੜਤਾਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਮੈਂ ਸੁਖਦੇਵ ਸਿੰਘ ਪ੍ਰਧਾਨ, ਪੀੜਤ ਜਿਹੜੀ ਸਾਡੀ ਜਨਤਾ ਆ Punjab ਦੀ, ਜਿਹੜੀ ਇਮੀਗ੍ਰੇਸ਼ਨ ਵਾਲੇ ਚੱਕਰ ਵਿੱਚ ਉਹਨਾਂ ਨੇ ਸਾਨੂੰ ਜਿਹੜਾ ਐਜ ਅਹੁਦੇ 'ਤੇ ਖੜ੍ਹੇ ਕੀਤਾ ਇਹ ਲੜਾਈ ਲੜਨ ਵਾਸਤੇ। ਮੇਰੇ ਨਾਲ ਸਰਦਾਰ ਹਰਪ੍ਰੀਤ ਸਿੰਘ ਜੀ ਵੀ ਹੈਗੇ ਨੇ। ਅਸੀਂ ਦੋਨੇ, ਸਾਨੂੰ ਦੋਨਾਂ ਜਿਹੜਾ ਸਾਡੇ ਦੋਨੇ ਜਿਹੜੇ ਗਰੁੱਪ ਨੇ ਸਾਨੂੰ ਦੋਨਾਂ ਨੋਮੀਨੇਟ ਕੀਤਾ ਹੋਇਆ।
ਕਿਸ ਕਿਸ ਇਮੀਗ੍ਰੇਸ਼ਨ ਏਜੰਟ ਦੇ ਖਿਲਾਫ ਤੁਸੀਂ ਕਰ ਰਹੇ ਹੋ, ਨਾਮ ਦੱਸੋ ਉਹਨਾਂ ਦਾ।
ਕੁਲਵੀਰ ਸਿੰਘ ਕੌੜਾ, ਉਹਦੀ ਨਾਲ ਵਾਈਫ ਹੈ ਰੀਤ ਕੌੜਾ।
ਇਮੀਗ੍ਰੇਸ਼ਨ ਦਾ 6
ਕੋਈ ਫੋਟੋ ਹੈ ਤੁਹਾਡੇ ਕੋਲ?
ਜੀ।
ਉਹ ਡਿਸਪਲੇ ਕਰ ਦਿਓ।
ਕੁਲਵੀਰ
ਇਹ
ਇਹ ਦੋਨੇ ਨੇ ਜੀ, ਮੀਆਂ ਬੀਬੀ ਨੇ ਇਹ।
ਇਹ ਕੁਲਵੀਰ ਸਿੰਘ ਕੌਰ ਹੈ,
ਹਾਂਜੀ,
ਰੀਤ ਇੱਧਰ
ਇਹ ਰੀਤ ਕੌਰ ਕੌੜਾ ਹੈ ਜੀ, ਇਹ ਕੁਲਵੀਰ ਸਿੰਘ ਕੌਰ ਹੈ।
ਹਾਂ,
ਪਹਿਲਾਂ ਤਾਂ ਇਹ ਦੱਸੋ ਜੀ, ਇਹਨਾਂ ਨੇ ਕਿੰਨੀਆਂ ਕੰਪਨੀਆਂ ਖੋਲ੍ਹੀਆਂ ਹੋਈਆਂ ਸੀ ਤੇ ਕਿੰਨੇ ਕੁ ਲੋਕਾਂ ਨੂੰ ਠੱਗੀ ਵੱਜੀ ਹੈ?
ਇਹਨਾਂ ਨੇ 6 ਜਿਹੜੀਆਂ ਜੋ ਸਾਡੇ ਨੌਲੇਜ ਆ ਗਈਆਂ ਬਾਹਰ, ਪਤਾ ਨਹੀਂ ਹੋਰ ਜ਼ਿਲ੍ਹਿਆਂ 'ਚ ਕੀ ਹੋਵੇਗਾ, ਲੇਕਿਨ 6 ਕੰਪਨੀ ਇਹਨਾਂ ਨੇ ਇੱਥੇ ਮੋਹਾਲੀ ਔਰ ਚੰਡੀਗੜ੍ਹ ਖੋਲ੍ਹੀਆਂ ਹੋਈਆਂ।
ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਸੀ।
ਇਹਨਾਂ ਨੇ ਲਗਭਗ 250-300 ਬੰਦਾ ਜਿਹੜਾ ਇਸ ਤੋਂ ਵੱਧ ਜਿਹੜਾ ਇਹਨਾਂ ਨੇ ਸਕੈਮ ਕੀਤਾ ਹੋਇਆ, ਜਿਹਦੀ ਅਮਾਊਂਟ 400 ਜਾਂ 300, 350, 400, 500 ਕਰੋੜ ਦੇ ਕਰੀਬ ਵੀ ਬਣ ਸਕਦੀ ਹੈ।
ਸੁਣਨ 'ਚ ਇਹ ਵੀ ਆਇਆ ਜਿਹਨਾਂ ਨੇ ਕੋਈ ਅੰਬਾਲੇ ਫਾਈਨੈਂਸ ਕੰਪਨੀ ਵੀ
ਸੁਣਨ ਤਾਂ
ਕਿਹੜੇ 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 ਕੰਪਨੀਆਂ ਇਹਨਾਂ ਦੀਆਂ ਹੈਗੀਆਂ ਸੀ ਜਿਹੜੀਆਂ ਬੰਦ ਹੋ ਗਈਆਂ ਅੱਜ?
ਖੋਲ੍ਹੀ ਹੋਈ ਹੈ,
ਦਾ ਯੈਲੋ ਲੀਫ, ਦਾ
82 ਸੈਕਟਰ ਮੋਹਾਲੀ,
ਵੀਜ਼ਾ
ਵੀਜ਼ਾ ਲੈਂਡ,
ਵੀਜ਼ਾ ਲੈਂਡ।
ਹੀਰਾ ਕੌਂਸਲ,
ਸਰਦਾਰ ਵੀਜ਼ਾ ਵਾਲੇ, ਮੂਵ ਟੂ ਬਰੋਡ,
ਹੀਰਾ ਕੌਂਸਲ
ਹੀਰਾ
ਹੀਰਾ ਕੰਸਲਟ ਵਾਲੇ, 6 ਆ ਟੋਟਲ। ਇੱਕ ਹੋਰ ਹੈ ਕੋਈ, ਪਤਾ ਨੀ ਕਿਹੜੀ, ਨਾਂ ਭੁੱਲ ਗਿਆ।
ਬਾਸਤ ਇਮੀਗ੍ਰੇਸ਼ਨ, ਇੱਕ ਬਾਸਤ ਇਮੀਗ੍ਰੇਸ਼ਨ,
ਬਸ ਜੀ, ਹਾਂ, 6
ਕਿੰਨੇ ਕੁ ਪੈਸਿਆਂ ਦੀ ਠੱਗੀ ਜੀ ਤੁਹਾਡੇ ਇਸ ਵਕਤ ਤੁਹਾਡੀ ਇਨਫੋਰਮੇਸ਼ਨ ਹੈਗੀ ਹੈ ਵੀ ਇੰਨੀ ਕੁ ਬਚ ਚੁੱਕੀ ਹੈ?
ਜਿਹੜੀ ਸਾਡੇ ਕੋਲ ਲਿਸਟ ਹੈਗੀ ਹੈ, ਲਗਭਗ ਉਹਨਾਂ ਦੇ 5, 5.25 ਕਰੋੜ ਦੇ ਕਰੀਬ ਹੈਗੀ ਹੈ।
ਇੱਕ ਇੱਕ
ਇੱਕ
ਉਹਦੇ ਇੱਕ ਦੇ
ਇੱਕ ਵੀਜ਼ਾ ਲੈਂਡ ਵਾਲਿਆਂ ਦੇ।
ਕੰਪਨੀ ਦੀ ਸਿਰਫ ਦਾ ਵੀਜ਼ਾ ਲੈਂਡ ਦੀ ਜਿਹੜੀ 5 5.5 ਕਰੋੜ ਦੀ ਲਿਸਟ ਸਾਡੇ ਕੋਲ ਮੌਜੂਦ ਹੈ, ਜਿਹਦੇ ਵਿੱਚ ਤਕਰੀਬਨ 100 ਬੰਦਾ ਹੈ ਜੀ।
ਉਹ 'ਚ 100 ਬੰਦੇ ਹੁੰਦੇ ਜੀ, ਉਹ 'ਚ 100 ਬੰਦੇ।
ਤੁਸੀਂ ਪੁਲਿਸ ਕੋਲ ਅਪਰੋਚ ਕੀਤੀ?
ਬਹੁਤ ਚੰਗੀ ਤਰ੍ਹਾਂ ਜੀ, ਸਾਨੂੰ ਮਹੀਨਾ ਹੋ ਗਿਆ।
ਕੀ ਕੀ ਜਵਾਬ ਸੀ ਐਸਐਸਪੀ ਸਾਹਿਬ ਨੂੰ ਮਿਲੇ?
ਐਸਪੀ ਸਾਹਿਬ ਨੂੰ ਮਿਲੇ, ਉਹ ਕਹਿੰਦੇ ਤੁਸੀਂ ਚਲੋ ਥਾਣਿਆਂ ਵਿੱਚ, ਜਿਹੜੇ ਤੁਹਾਡੇ ਸੰਬੰਧਿਤ ਥਾਣੇ ਆ ਉੱਥੇ। ਨਵਾਂ ਹੀ ਇੱਕ ਫਾਰਮੂਲਾ ਕਿ ਭਾਈ ਅਸੀਂ ਤਾਂ 3 FRA ਕਰ ਸਕਦੇ ਹਾਂ, ਉਹ ਵੀ ਤਿੰਨ ਤਿੰਨ ਬੰਦੇ, ਕੋਈ ਕਹਿੰਦਾ 5 ਪਾਵਾਂਗੇ, ਕੋਈ ਤਿੰਨ ਤਿੰਨ ਬੰਦੇ ਪਾ ਗਏ। ਇੱਕ ਮਹੀਨਾ ਹੋ ਗਿਆ ਲਾਰੇ ਲੱਗੀ ਜਾ ਰਹੇ, ਬੱਚੇ ਵਿਚਾਰੇ ਤੇਲ ਫੂਕ ਕੇ ਆਉਂਦੇ, ਕੋਈ ਬੱਸਾਂ ਦਾ ਕਿਰਾਇਆ ਖਰਚ ਕੇ ਆਉਂਦੇ, ਲੇਕਿਨ FRA ਦਰਜ ਨਹੀਂ ਹੋ ਰਹੀਆਂ।
ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਪੁਲਿਸ ਉਹਨਾਂ ਦੇ ਨਾਲ ਮਿਲੀ ਹੋਈ ਹੈ,
ਇੱਥੋਂ ਤੱਕ ਮਿਲੀ, ਮੈਂ ਛੋਟਾ ਮੂੰਹ ਬੜੀ ਬਾਤ ਵਾਲੀ ਗੱਲ ਕਰਦਾ ਕਿ ਹੋ ਸਕਦਾ ਸਾਡੇ ਕੋਲ ਕਲੂ ਲੈ ਕੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੋਵੇ
FIR SSP number SSP ਹੋਈ ਨੇ ਨੰਬਰ
ਵੀ ਜਾਂ ਇਨਫੋਰਮੇਸ਼ਨ ਲੀਕ ਕੀਤੀ ਜਾ ਰਹੀ ਹੈ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਪੁਲਿਸ ਇਹਦਾ ਮਤਲਬ ਨਾਲ ਹੀ ਮਿਲੀ ਹੋਈ ਹੈ।
ਜੀ। ਬਿਲਕੁਲ ਨਹੀਂ, ਕੁਛ ਕੁਛ ਜਿਹੜੇ ਕਲੀਅਰ ਕੱਟ ਗੱਲਾਂ ਸਾਹਮਣੇ ਆਉਂਦੀਆਂ ਸਾਰੇ, ਚਲੋ ਸਾਰੇ ਪੜ੍ਹੇ ਲਿਖੇ ਸਾਡੇ ਬੰਦੇ, ਸਾਰੇ ਪਰਿਵਾਰ ਇੰਟੈਲੀਜੈਂਟ ਆ ਸਾਰੇ।
8ਵੇਂ ਮਹੀਨੇ ਦੀ।
ਸਾਡੇ ਕੋਲੋਂ ਪੁੱਛਿਆ ਜਾ ਰਿਹਾ ਕਿ ਤੁਸੀਂ ਕੀ ਉਹਨਾਂ ਦਾ ਦੇਖਿਆ, ਕਿਹੜੀ ਕੋਠੀ ਦੇਖੀ, ਤੁਸੀਂ ਕਿਹੜੀ ਪ੍ਰਾਪਰਟੀ ਦੇਖੀ, ਉਹ ਲਿਖਿਆ ਜਾ ਰਿਹਾ।
ਤੁਹਾਡੀ ਬਿਆਨ ਲਿੱਤੇ ਜਾ ਰਹੇ ਨੇ।
ਸਾਡੇ ਅਸੀਂ ਤਾਂ ਹੈਰਾਨ ਇਸ ਗੱਲ ਤੋਂ ਕਿ ਸਰਕਾਰ ਕਿਤੇ ਇਹ ਕਾਨੂੰਨ ਸਾਡੀ ਏਜੰਸੀ ਨੂੰ ਦੇ ਦੇਵੇ, ਜਿਹੜੀ ਅਸੀਂ ਏਜੰਸੀ ਆਪਣੀ ਯੂਨੀਅਨ ਜਿਹੜੀ ਬਣਾਈ ਆ, ਇਹਨਾਂ ਨੂੰ ਦੱਸ ਦੇਵਾਂਗੇ 15 ਦਿਨ ਰਿਕਾਰਡ ਕੱਢ ਕੇ ਬੰਦੇ ਕਿੱਥੇ ਕਿੱਥੇ ਲੁਕੇ ਹੋਏ ਆ।
ਸਾਨੂੰ ਪੁੱਛ ਕੇ ਲਿਖ ਰਹੇ ਨੇ ਵੀ ਕਿੱਥੇ ਕੋਠੀ ਆ ਦੱਸੋ।
ਉਹ ਬੱਚੇ ਵੀ ਇੱਥੇ ਪੜ੍ਹਦੇ ਨੇ, ਉਹਨਾਂ ਦੇ ਸਕੂਲਾਂ 'ਚ ਬੱਚੇ ਪੜ੍ਹਦੇ ਪਏ ਨੇ।
ਹੁਣ ਤੁਹਾਡਾ ਅੱਗੇ ਕੀ ਹੋਵੇਗਾ, ਨੈਕਸਟ ਕੋਰਸ ਆਫ ਐਕਸ਼ਨ ਹੈ ਜਿਹੜਾ, ਜੇ ਤੁਹਾਡੀ ਸਰਕਾਰ ਦਰਬਾਰੇ ਨਹੀਂ ਸੁਣੀ ਜਾਂਦੀ, ਪੁਲਿਸ ਨਹੀਂ ਸੁਣਦੀ?
8ਵੇਂ ਮਹੀਨੇ ਚ ਦਵਿੰਦਰ ਜੀ SSP ਤੇ ਆਈ ਆ। ਇਹ ਦੇਖੋ ਜੀ, 8ਵੇਂ ਮਹੀਨੇ ਦੀ SSP ਸਾਹਿਬ ਦੇ ਗਈ ਹੋਈ ਆ ਦਵਿੰਦਰ ਸਿੰਘ ਵੱਲੋਂ ਤੇ ਮੰਜੂ ਬਾਲਾ ਵੱਲੋਂ। ਇਹ AHTU Mohali ਨੂੰ ਮਾਰਕ ਕਰ ਦਿੰਦੇ ਨੇ ਜੀ। ਇਹ ਬਾਕੀ 8ਵੇਂ ਮਹੀਨੇ ਤੋਂ ਲੈ ਕੇ ਉੱਥੇ ਹੀ ਪਈਆਂ।
ਮੈਂ ਅਗਲੀ ਗੱਲ ਸ਼ੇਅਰ ਕਰ ਦਿੰਦਾ। ਅਸੀਂ ਅੱਜ ਤੋਂ ਲਗਭਗ 20-25 ਦਿਨ ਪਹਿਲਾਂ ਮੈਂ ਸਾਰਿਆਂ ਨੂੰ ਕਿਹਾ ਵੀ ਆਪਾਂ ਮਿਲਣਾ, ਕੁਲਦੀਪ ਸਿੰਘ ਧਾਰੀਵਾਲ ਜੀ ਹੈਗੇ ਨੇ, ਮੰਤਰੀ ਸਾਹਿਬ ਨੇ, ਉਹ ਅੱਜ ਨਾਲੇ ਸਾਡੇ ਸਾਰੇ ਵਿਚਾਰੇ ਤੇਲ ਫੂਕ ਕੇ ਗਏ। ਚਲੋ ਗੱਲ ਸਾਡੀ ਸੁਣੀ, ਉਹਨਾਂ ਨੇ ਗਾਹਾਂ ਫੋਨ ਵੀ ਕੀਤਾ ADG Punjab.
ਇਹ ਜੀ
ਅਸੀਂ ਪਹੁੰਚੇ, ਉੱਥੇ ਵੀ ਸਾਨੂੰ ਮਿੱਠੇ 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 ਮਿੱਠੇ, ਜਿਹਨੂੰ ਆਪਾਂ ਛਿੱਤਰ ਹੀ ਕਹਿ ਸਕਦੇ ਹਾਂ, ਮਾਰੇ ਗਏ। ਤੁਸੀਂ ਕਿਉਂ ਇਹ ਕੀਤਾ ਫਲਾਣਾ, ਤੂੰ ਕੀ ਕੀਤਾ ਇਹ, ਤੁਸੀਂ ਕਿਉਂ ਪੈਸੇ ਭੇਜੇ ਫਲਾਣਾ। ਉੱਥੇ ਵੀ ਸਾਨੂੰ ਟੌਰਚਰ ਕੀਤਾ ਗਿਆ। ਫਿਰ ਥੱਲੇ ਮੁਕੇਰੀਆਂ ਦਾ ਮੌਕਾ ਮਿਲਿਆ ਮੈਨੂੰ ਸੀਐਮ ਸਾਹਿਬ ਦੇ ਨਾਲ ਪੇਪਰ ਦੇਣ ਦਾ। ਮੈਂ ਆਪਣੀ ਫਾਈਲ ਬਣਾ ਕੇ ਉੱਥੇ ਵੀ ਜਿੰਨੀ ਮੇਰੀ ਜਥੇਬੰਦੀ ਸਾਰੀ ਫਾਈਲ ਬਣਾ ਕੇ ਉੱਥੇ ਵੀ ਮੈਂ ਪੇਸ਼ ਕੀਤੀ, ਪਰ ਉਹ ਵੀ ਲੱਗਦਾ ਉਹ ਬਸ ਉਹ ਜਿੱਦਾਂ ਉਹ ਲੋਕਾਂ ਨੇ ਚਾਹ ਪੀ ਕੇ ਡੱਬੇ ਸਿੱਟੇ ਉਹਦੇ ਵਿੱਚ ਕੱਪ ਡਸਟਬਿਨ 'ਚ, ਸ਼ਾਇਦ ਉੱਥੇ ਹੀ ਨਾ ਕਿਤੇ ਗਿਰ ਗਈ ਹੋਵੇ, ਮੈਨੂੰ ਨਹੀਂ ਪਤਾ ਉਹਦੇ ਬਾਰੇ।
ਸਰ, ਹੁਣ ਜੇ ਕਾਰਵਾਈ ਨਹੀਂ ਹੁੰਦੀ ਹੈ ਤੇ ਕੋਈ ਅਗਲਾ ਪਲਾਨ ਆਫ ਐਕਸ਼ਨ ਕੀ ਹੈ ਆਪਣਾ?
ਅਗਲਾ ਪਲਾਨ ਪਰਮਾਤਮਾ ਕਿਰਪਾ ਕਰਨ, ਅਸੀਂ ਇਹਨਾਂ ਜਿਹੜੇ ਸਾਡਾ ਪੀੜਤ ਪਰਿਵਾਰ ਇਹਨਾਂ ਨੂੰ ਇੱਕ ਨਿਆਂ ਦਿਵਾਉਣ ਵਾਸਤੇ ਅਸੀਂ ਆਪਣੀਆਂ ਬਹੁਤ ਤਗੜੀਆਂ ਬਾਜ਼ੀਆਂ ਖੇਡਾਂਗੇ। ਅਸੀਂ ਜ਼ੋਰ ਲਾਵਾਂਗੇ, ਸਿਰ ਧੜ ਦੀ ਬਾਜ਼ੀ ਲਾਵਾਂਗੇ ਕਿ ਜਨਤਾ ਜਿਹੜੀ ਖਰਾਬ ਹੋਈ ਇਹਨਾਂ ਨੂੰ ਅਸੀਂ ਨਿਆਂ ਦਿਵਾ ਸਕੀਏ, ਇਹਨਾਂ ਨੂੰ ਪੈਸੇ ਜਿਹੜੇ ਵਾਪਸ ਕਰਾ ਸਕੀਏ। ਕਰੋੜਾਂ ਰੁਪਈਆ ਅਸੀਂ ਜਨਤਾ ਨੂੰ ਵਾਪਸ ਕਰਾਉਣਾ ਸਾਡਾ ਹਰੇਕ ਹੀਲਾ ਹਰੇਕ ਪੱਖੋਂ ਹੋਏਗਾ। ਉਹ ਅਸੀਂ ਇਹਨਾਂ ਦੇ ਦੁਬਾਰੇ ਜ਼ਿਆਦਾ ਬੈਠਾਂਗੇ, ਸੀਐਮ ਹਾਊਸ ਬੈਠਾਂਗੇ, ਸੀਐਮ ਦਾ ਜਿਹੜਾ ਆਫਿਸ ਉੱਥੇ ਬੈਠਾਂਗੇ ਜਾ ਕੇ। ਅਸੀਂ ਵਿਧਾਨ ਸਭਾ ਦੇ ਘਿਰਾਓ ਤਾਂ ਨਹੀਂ ਅਸੀਂ ਕਹਿ ਸਕਦੇ ਕਿ ਉੱਦਾਂ ਅਸੀਂ ਜ਼ਾਲਮਾਨਾ ਕੰਮ ਨਹੀਂ ਕਰਾਂਗੇ। ਅਸੀਂ ਤਾਂ ਸ਼ਾਂਤੀਪੂਰਵਕ ਜਿਹੜਾ ਅਸੀਂ ਧਰਨਾ ਦੇ ਕੇ ਬੈਠੇ ਆਰਾਮ ਨਾਲ ਟੈਂਟ ਲਾ ਕੇ ਆਪਣਾ।
ਕੋਈ FIR ਇਹਨਾਂ ਦੇ ਖਿਲਾਫ ਹੋਈ ਹੈ? ਤੁਸੀਂ ਕਹਿ ਰਹੇ ਸੀ ਕੁਝ ਪਰਚੇ ਹੋਏ ਵੀ ਨੇ।
ਕਾਫੀ ਹੋ ਗਏ ਨੇ, ਲਗਭਗ 30-35 ਜੋ ਨੌਲੇਜ ਆਇਆ, 35 ਦੇ ਕਰੀਬ ਪਰਚੇ ਦਰਜ ਹੋ ਚੁੱਕੇ ਆ। 35 ਪਰਚੇ, ਲੇਕਿਨ ਕਲਾਇੰਟ 100 ਦੇ ਕਰੀਬ ਟੱਪ ਗਿਆ।
ਅਰੈਸਟ ਕੋਈ ਨਹੀਂ?
ਨੋ, ਇੱਕ ਅਰੈਸਟ ਹੋਈ ਆ ਉਹ ਹਾਂ, ਇੱਕ ਅਰੈਸਟ ਹੋਈ ਆ, ਨਾਮ ਕਿਹੜੀ ਖੁਸ਼ਦੀਪ ਸਿੰਘ।
ਕਿਹੜੀ ਸਿੰਘ ਖੁਸ਼ਦੀਪ।
ਉਹ ਕਹਿੰਦੇ ਉਹਨੂੰ ਪੁਲਿਸ ਕਹਿ ਰਹੀ ਹੈ ਤੇ ਵਿਚਾਰਾ ਉੱਥੇ ਉਹਨਾਂ ਦਾ ਨੌਕਰ ਸੀ।
ਨੌਕਰੀ ਕਰ।
ਉਹ ਵਿਚਾਰੇ ਨੇ ਮੇਰੇ ਜਿਹੜੇ ਮੇਰੇ ਨਾਲ ਦੇ ਪਰਿਵਾਰ ਨੇ ਕਿਸੇ ਨੂੰ ਚੈੱਕ ਦਿੰਦਾ, ਮੈਂ ਫੋਟੋ 'ਚ ਵੀ ਦੇਖਿਆ, ਉਹ ਚੈੱਕ ਦੇ ਰਿਹਾ, ਉਹਨੂੰ ਵਾਪਸ ਚੈੱਕ ਕਰਦਾ ਵੀ ਤੇਰੇ ਪੈਸੇ ਪਾਈਏ ਤੇਰੇ ਵਾਪਸ ਆ ਜਾਣਗੇ। ਉਹਨੂੰ ਪੁਲਿਸ ਕਹਿ ਰਹੀ ਆ ਵਿਚਾਰਾ। ਉਹ ਹੁਣ ਰੋਪੜ ਜੇਲ੍ਹ ਵਿੱਚ ਉਹਨੂੰ ਚਲਾ ਗਿਆ, ਉਹ ਭੇਜਤਾ, ਉਹ ਕਿਹੜਾ ਰਿਮਾਂਡ ਹੁੰਦਾ ਜਿਹੜਾ ਨਿਆਂਇਕ ਜਿਹੜਾ ਰਿਮਾਂਡ, ਉਹ ਚਲਾ ਗਿਆ।
ਦੇਖੋ ਜੀ, ਹੁਣ ਇਹ ਦੂਸਰੀ ਗੱਲ ਆ,
ਤੁਸੀਂ
Sir doctor Reet, immigration expert, abroad company ਸਾਡੇ ਨਾਲ ਨੇ।
ਇੱਥੇ ਡਾਕਟਰ ਰੀਤ ਨੂੰ ਮੀਤ ਹੇਰ ਜੀ ਸਨਮਾਨਿਤ ਕਰ ਰਹੇ ਨੇ।
ਆਪਣੇ ਮੌਕੇ ਦੇ ਸਿੱਖਿਆ ਮੰਤਰੀ ਆ।
ਗੱਲ ਕਰ ਰਹੇ ਹੋ, ਕਿ ਇਹਨਾਂ ਵੱਲੋਂ ਕਿਸੇ ਬੰਦਿਆਂ ਨਾਲ ਠੱਗੀ ਕੀਤੀ ਗਈ ਹੈ ਕਿ ਪੈਸੇ ਲੈ ਲਏ ਤੇ ਕੰਮ ਬਾਹਰ?
ਬਿਲਕੁਲ ਜੀ, ਪੈਸੇ ਲੈ ਲਏ ਜੀ, ਆਫਿਸ ਬੰਦ ਕਰਕੇ ਸਾਰੇ ਚਲੇ ਗਏ ਨੇ ਇਹ ਆਪਦਾ ਆਪਦਾ ਸਾਰਾ ਉੱਥੋਂ ਸਟਾਫ ਗਿਆ ਜੀ ਇਹਨਾਂ ਦਾ ਜਿੰਨਾ।
ਕਿਹੜੀ ਜਗ੍ਹਾ ਆਫਿਸ?
ਉਹ ਇੱਕ 82 ਸੈਕਟਰ 'ਚ ਸੀ ਜੀ, ਜੈਲੋ ਲੀਫ ਦੇ ਨਾਮ ਤੇ।
ਬੰਦ ਹੈ ਇਸ ਵੇਲੇ?
ਹਾਂਜੀ, ਬਿਲਕੁਲ ਬੰਦ ਹੈ ਜੀ। ਇੱਕ 70 ਸੈਕਟਰ ਦੇ ਵਿੱਚ ਸੀਗਾ ਜੀ, ਉਹ ਸੀਗਾ ਦਾ ਵੀਜ਼ਾ ਲੈਂਡ ਦੇ ਨਾਮ ਤੇ ਜੀ। ਇੱਕ ਹੀਰਾ ਕਨਸਟੀਟਿਊਂਸੀ ਸੀਗੀ, ਉਹ ਵੀ ਬੰਦ ਹੋ ਚੁੱਕੀ ਹੈ ਜੀ। ਇੱਕ ਸਰਦਾਰ ਜੀ ਵੀਜ਼ਾ ਹਾਊਸ 35 ਸੈਕਟਰ 35D Chandigarh ਜੀ। ਔਰ ਇੱਕ
ਜਿਹੜੇ ਉਹ ਕਲਾਇੰਟਸ ਨੇ, ਉਹ ਇਸ ਵੇਲੇ ਕਿੱਥੇ ਨੇ ਜਿਨ੍ਹਾਂ ਨਾਲ ਠੱਗੀ ਹੋਈ ਹੈ?
ਸਾਰੇ ਸਰ ਕਲਾਇੰਟਸ ਸਾਡੇ ਨੌਲੇਜ ਦੇ ਵਿੱਚ ਨੇ, 100 ਤੋਂ ਉੱਪਰ ਸਾਡੇ ਕੋਲ ਲਿਸਟ ਹੈ ਜੀ, ਜਿਨ੍ਹਾਂ ਦਾ ਤਕਰੀਬਨ ਹਾਂਜੀ, ਰੀਤ ਕੌਰਾ ਦੀ ਫੋਟੋ ਹੈਗੀ ਹੈ ਜੀ।
ਹੈਗੀ ਹੈ ਜੀ ਰੀਤ ਦੀ? ਕਰਿਓ ਕੈਮਰੇ ਸਾਹਮਣੇ।
ਹਾਂਜੀ, ਇਹ ਆ ਪਈ ਹੈ ਜੀ, ਦੇਖੋ ਇਹ ਆਪਣੇ ਇੰਸਟਾਗ੍ਰਾਮ ਤੇ ਉਸ ਦੇ ਉੱਤੇ।
ਇਹਦੇ ਹਸਬੰਡ ਦਾ ਨਾਮ ਕੀ ਹੈ?
ਇਹਨਾਂ ਦੇ ਹਸਬੰਡ ਦਾ ਨਾਮ ਕੁਲਵੀਰ ਸਿੰਘ ਕੌਰ ਹੈ ਜੀ। ਇਹ ਇਹਨਾਂ ਦੇ ਭਤੀਜਾ ਜੀ ਨਿਸ਼ਾਨ ਸਿੰਘ, ਗੁਰਮੁਖ ਸਿੰਘ ਦਾ ਪੁੱਤਰ ਹੈ ਜੀ। ਇਹ ਇੱਕ ਵੀਜ਼ਾ ਲੈਂਡ ਦਾ ਓਨਰ ਹੈ। ਇਹ ਵੀਜ਼ਾ ਲੈਂਡ ਦਾ ਲਾਇਸੈਂਸ ਹੈ ਜਿਹੜਾ ਇਹ ਬੰਦੇ ਦੇ ਨਾਮ ਤੇ ਲਿਆ ਇਹਨਾਂ ਨੇ, ਨਿਸ਼ਾਨ ਸਿੰਘ ਦੇ ਨਾਮ ਤੇ, ਨਿਸ਼ਾਨ ਸਿੰਘ ਪੁੱਤਰ ਗੁਰਮੁਖ।
ਵੀ ਇਹਨਾਂ ਦੀ ਕੰਪਨੀ?
ਮੂਵ ਟੂ ਅਬਰੋਡ ਇਹਨਾਂ ਦੀ ਸੀ ਜੀ, ਬਿਲਕੁਲ, ਉਹ ਵੀ ਬੰਦ ਕਰਤੀ ਇਹਨਾਂ ਨੇ। ਮੂਵ ਟੂ ਅਬਰੋਡ ਦੇ ਪੀੜਤ ਅੱਜ ਸਾਡੇ ਨਾਲ ਸ਼ਾਮਲ ਨਹੀਂ ਹਨ। ਇਸ ਟਾਈਮ ਅਸੀਂ ਦੋ ਕੰਪਨੀਆਂ ਦੇ ਪੀੜਤ ਹਾਂ, ਜੈਲੋ ਲੀਫ ਦੇ ਤੇ ਦਾ ਵੀਜ਼ਾ ਲੈਂਡ ਦੇ, ਜਿਨ੍ਹਾਂ ਦੀ ਤਕਰੀਬਨ ਰਾਸ਼ੀ ਸਾਡੇ ਜਿੰਨੀ ਕੁ ਨੌਲੇਜ ਦੇ ਵਿੱਚ ਆ, ਸਾਡੇ ਕੋਲ ਇਹ 100 ਤੋਂ ਪਲੱਸ ਬੰਦਿਆਂ ਦੀ ਲਿਸਟ ਹੈ ਜਿਨ੍ਹਾਂ ਦੀ ਤਕਰੀਬਨ 5.5 ਕਰੋੜ ਰੁਪਈਆ ਬਣਦਾ ਜੀ। ਕਿਸੇ ਦਾ 4 ਲੱਖ ਹੈ, ਕਿਸੇ ਦਾ 5 ਲੱਖ ਹੈ। ਬਕਾਇਦਾ ਸਾਡੇ ਕੋਲੇ ਲਿਸਟ ਹੈ, ਬਕਾਇਦਾ ਸਾਡੇ ਕੋਲੇ ਰਿਸਿਪਟਸ ਨੇ ਜਿਹੜੀਆਂ ਉਹਨਾਂ ਨੇ ਸਾਨੂੰ ਦਿੱਤੀਆਂ ਨੇ, ਬਕਾਇਦਾ ਐਗਰੀਮੈਂਟ ਨੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ ਤੁਸੀਂ?
ਸਰ, FIRs ਹੋ ਚੁੱਕੀਆਂ ਨੇ ਜੀ ਕਈ ਜਗ੍ਹਾ ਤੇ।
Original receipt ਜਿਹੜੀਆਂ ਸਾਡੇ ਕੋਲ ਆਈਆਂ, original।
ਇਹ ਦੇਖੋ ਉਹਨਾਂ ਦਾ GST Number ਹੈ ਜੀ ਵੀਜ਼ਾ ਲੈਂਡ ਦਾ। ਆ ਉਹਨਾਂ ਨੇ ਰਿਸਿਪਟ ਦਿੱਤੀ ਹੈ ਸਾਨੂੰ 18% GST ਲਗਾ ਕੇ ਜੀ, ਠੀਕ ਹੈ ਜੀ। ਤੇ ਆ ਉਹਨਾਂ ਦਾ ਹੈਗਾ ਜੀ, ਅਸੀਂ ਉਹਨਾਂ ਨੂੰ ਆਪਣਾ ਇਹ ਕਿਹੜੀ ਸੀ?
ਇਹ ਜਿਹੜੀ ਪਹਿਲਾਂ
ਹਾਂ, ਇਹ ਆਪਣਾ ਰਿਪੋਰਟ ਲਿਖਾਈ ਸੀ ਨਾ ਪਹਿਲਾਂ। ਹਾਂਜੀ, ਇਹ ਸਟਾਰਟਿੰਗ 'ਚ ਰਿਪੋਰਟ ਲਿਖਾਈ ਹੈ ਜੀ ਤੇ ਇਹ ਤੇ ਵੀ ਕੋਈ ਕਾਰਵਾਈ ਨਹੀਂ। ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲਿਆ ਜੀ, ਇਹ ਰਿਪੋਰਟ ਹੈ ਜੀ, ਡੀਸੀ ਸਾਹਿਬ ਨੂੰ ਦਿੱਤੀ ਹੈ ਅਸੀਂ। ਡੀਸੀ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਾਂਗੇ ਕਾਰਵਾਈ। ਤੇ ਆਹ FIRs ਦੀ ਕਾਪੀ ਹੈ ਜੀ, ਜਿਹੜੀ ਕਿ ਬਤੌਰ ਮਟੌਰ ਥਾਣੇ ਦੇ ਵਿੱਚ ਦਰਜ ਹੋਈਆਂ ਨੇ ਜੀ।
ਬਾਰੇ ਬੋਲੋ, ਜਿਹੜਾ 20 ਕਰੋੜ ਦਾ ਹੈਗਾ ਘਪਲਾ।
ਹਾਂਜੀ।
GST.
ਹਾਂਜੀ, GST ਦਾ ਜਿਹੜਾ ਇਹਨਾਂ ਨੇ ਘਪਲਾ ਕੀਤਾ ਜੀ, ਉਹ ਸਰਕਾਰ ਨੂੰ ਚੂਨਾ ਲਾਇਆ 20 ਕਰੋੜ ਦਾ, 20 ਤੋਂ 30 ਕਰੋੜ ਦਾ, ਕਿਉਂਕਿ ਟੋਟਲ ਫਰਾਡ ਇਹਨਾਂ ਨੇ 200 ਤੋਂ 300 ਕਰੋੜ ਦਾ ਕੀਤਾ। ਇਹ ਕੀ ਕਰਦੇ ਸੀ, ਇੱਕ ਕੰਪਨੀ ਖੋਲ ਲੈਂਦੇ ਸੀ, ਜਦੋਂ ਉੱਥੋਂ ਕਲਾਇੰਟਾਂ ਨੂੰ ਪਤਾ ਲੱਗ ਜਾਂਦਾ ਸੀਗਾ ਵੀ ਇੱਥੇ ਵੀਜ਼ਾ ਲੱਗਣ ਦੀ ਆਸ ਨਹੀਂ ਹੈ, ਤਾਂ ਫਿਰ ਕਿਸੇ ਹੋਰ ਅਦਰ ਪਰਸਨ ਦੇ ਨਾਮ ਤੇ ਲਾਇਸੈਂਸ ਲੈ ਕੇ, ਚਾਹੇ ਆਪਣੇ ਭਤੀਜੇ ਦੇ ਨਾਮ ਤੇ, ਚਾਹੇ ਆਪਣੇ ਭਾਣਜੇ ਦੇ ਨਾਮ ਤੇ, ਚਾਹੇ ਆਪਣੇ ਸਿਕਿਉਰਿਟੀ ਗਾਰਡਾਂ ਦੇ ਨਾਮ ਤੇ, ਚਾਹੇ ਆਪਣੇ ਜਿਹੜੇ ਬਾਊਂਸਰ ਰੱਖੇ ਸੀ ਇਹਨਾਂ ਨੇ ਉਹਨਾਂ ਦੇ ਨਾਮਾਂ ਤੇ ਅਲੱਗ-ਅਲੱਗ ਲਾਇਸੈਂਸ ਲੈ ਕੇ ਕਦੇ ਵੀਜ਼ਾ ਲੈਂਡ ਖੋਲ ਲੈਂਦੇ ਸੀ, ਕਦੇ ਜੈਲੋ ਲੀਫ ਖੋਲ ਲੈਂਦੇ ਸੀ 82 ਸੈਕਟਰ 'ਚ, ਕਦੇ ਮੂਵ ਟੂ ਅਬਰੋਡ 9 ਸੈਕਟਰ 'ਚ ਖੋਲ ਲਿਆ। ਜਿਵੇਂ ਐਂ ਹੌਲੀ ਹੌਲੀ ਕਰਕੇ ਉਧਰਲੇ ਪੈਸੇ ਉਧਰ, ਉਧਰਲੇ ਪੈਸੇ ਉਧਰ, ਕਿਉਂਕਿ ਜਿਹੜੀਆਂ ਸੈਲਰੀਆਂ ਜਾਂਦੀਆਂ ਰਹੀਆਂ ਨੇ, ਇਹ ਜੈਲੋ ਲੀਫ ਦਾ ਅਕਾਊਂਟ ਹੈ ਜਿਹਦੀ ਅਸੀਂ ਡਿਟੇਲ ਕਢਾਈ ਹੈ, ਜਿਹਦੇ ਵਿੱਚੋਂ ਸੈਲਰੀਆਂ ਜੈਲੋ ਲੀਫ ਦੇ ਅਕਾਊਂਟ ਦੇ ਵਿੱਚੋਂ ਸੈਲਰੀਆਂ ਗਈਆਂ ਨੇ ਵੀਜ਼ਾ ਲੈਂਡ ਦੇ ਮੁਲਾਜ਼ਮਾਂ ਨੂੰ ਵੀ ਗਈਆਂ ਨੇ। ਤੇ ਜਿਹੜੀ ਇੱਕਾ ਕੰਪਨੀ ਨੂੰ ਗਿਆ 2 ਲੱਖ ਰੁਪਈਆ, 10 ਲੱਖ, 3 ਲੱਖ ਤੇ 6 ਲੱਖ, 5 ਲੱਖ ਕੈਸ਼ ਕਢਾਇਆ ਤੇ 3 ਲੱਖ। ਇਹ ਕੋਈ HCS company ਹੈ ਜੀ, ਜਿਹਨੂੰ ਇਹਨੇ ਤਕਰੀਬਨ 3 ਕਰੋੜ ਤੇ 17 ਲੱਖ ਰੁਪਈਆ 2 ਮਹੀਨਿਆਂ ਦੇ ਵਿੱਚ ਇਹ ਕੁਲਵੀਰ ਸਿੰਘ ਕੌਰੇ ਨੇ ਆਪਦੇ ਅਕਾਊਂਟ ਦੇ ਵਿੱਚੋਂ ਟ੍ਰਾਂਸਫਰ ਕੀਤਾ। ਜਿਹੜਾ ਪੈਸਾ ਸਾਨੂੰ ਇਹ ਪਤਾ ਲੱਗਿਆ ਵੀ ਉਹ ਇਟਲੀ ਟ੍ਰਾਂਸਫਰ ਹੋ ਚੁੱਕਿਆ ਪੈਸਾ।
ਇਹ ਹਵਾਲੇ ਦਾ ਰੈਕਟ ਵੀ ਲੱਗਦਾ ਤੁਹਾਨੂੰ ਇਹ? ਹੋ ਸਕਦਾ
ਹਾਂਜੀ, ਬਿਲਕੁਲ।
ਬਹੁਤ ਵੱਡਾ,
ਹਵਾਲਾ ਵੀ ਕਰਦੇ ਹੋਣ।
ਬਿਲਕੁਲ ਜੀ।
ਬਹੁਤ ਵੱਡਾ ਜੀ, ਬਹੁਤ ਵੱਡਾ, ਹਾਂ।
ਤੇ ਪ੍ਰਸ਼ਾਸਨ ਇਸ ਵੇਲੇ ਕੀ ਕਰ ਰਿਹਾ? ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ?
ਪ੍ਰਸ਼ਾਸਨ ਨੇ ਭਰੋਸਾ, ਦੇਖੋ ਕੱਲ ਅਸੀਂ ਮਿਲੇ ਸੀ ਜੀ SHO Mataur ਨੂੰ ਜੀ, ਕਿਉਂਕਿ SSP ਸਾਹਿਬ ਨੂੰ ਮੀਟਿੰਗ ਕਰਨ ਤੋਂ ਬਾਅਦ ਅਸੀਂ ਘੱਟੋ ਘੱਟ ਤਕਰੀਬਨ ਉੱਥੇ 50 ਤੋਂ 60 ਫੈਮਿਲੀਜ਼ ਸੀਗੀਆਂ ਜਿਹੜੀਆਂ ਮੌਕੇ ਤੇ ਹਾਜ਼ਰ ਸੀ 76 ਸੈਕਟਰ ਕੋਰਟ ਮੋਹਾਲੀ।
ਮੈਂ
ਉੱਥੋਂ ਫਿਰ ਅਸੀਂ ਗਏ ਜੀ ਮਟੌਰ ਥਾਣੇ 'ਚ ਤੇ ਆਪਣਾ DSP ਸਾਹਿਬ ਨੂੰ ਵੀ ਮਿਲੇ ਸੀ ਤੇ ਮਟੌਰ ਥਾਣਾ SHO Gabbar Singh ji ਨੂੰ ਵੀ ਮਿਲੇ ਸੀ। ਕੱਲ ਉਹਨਾਂ ਨੇ ਖੈਰ ਭਰੋਸਾ ਦਵਾਇਆ, ਕਹਿੰਦੇ ਵੀ ਅਸੀਂ 7 ਅਕਾਊਂਟ ਇਹਨਾਂ ਦੇ ਫਰੀਜ਼ ਕਰ ਚੁੱਕੇ ਹਾਂ, ਵੀ ਕੁਛ ਕੁ ਜਿਹੜੇ ਹੋਰ 2-4 ਅਕਾਊਂਟ ਨੇ ਜਿੱਥੇ ਇਹਨਾਂ ਨੇ ਜ਼ਮੀਨ ਜਮੂਨ ਖਰੀਦੀ ਹੈ ਕੁਛ, ਉੱਥੋਂ ਅਕਾਊਂਟ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਵਾਰ ਤਾਂ ਕਹਿ ਰਹੇ ਆ, ਸਾਨੂੰ ਭਰੋਸਾ ਦਵਾ ਰਹੇ ਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਓਨੀ ਸੰਤੁਸ਼ਟੀ ਨਹੀਂ ਹੈ ਸਾਨੂੰ ਵੀ ਕਾਰਵਾਈ ਹੋ ਰਹੀ ਹੈ।
ਇਹ ਰਹਿੰਦੇ ਕਿੱਥੇ ਨੇ, ਹੈ ਕੋਈ ਇਨਫੋਰਮੇਸ਼ਨ ਤੁਹਾਡੇ ਕੋਲ?
ਇਨਫੋਰਮੇਸ਼ਨ ਜੀ, ਜਿਵੇਂ ਇਹਨਾਂ ਦੀਆਂ 2 ਕੋਠੀਆਂ ਨੇ ਜੀ, ਹੁਣ ਕੋਠੀ 2 ਮਹੀਨਿਆਂ ਤੋਂ ਖਾਲੀ ਪਈ ਹੈ ਜੀ, ਕਿਉਂਕਿ ਹੁਣ ਜਿਹੜਾ ਇਹ ਪਿੰਡ ਜ਼ਰੂਰ ਆਇਆ ਜੀ ਆਪਦੇ ਮਕਰੌੜ ਸਾਹਿਬ ਮੂਨਕ, ਜਿੱਥੋਂ ਕਿ ਸਾਨੂੰ ਪਤਾ ਚੱਲਿਆ ਥੋੜ੍ਹਾ ਜਿਹਾ ਵੀ ਆਪਦੇ ਇਹ ਮਾਮਾ ਜੀ ਦੇ ਭੋਗ ਤੇ ਆਇਆ ਸੀ ਬੰਦਾ, ਕਿਉਂਕਿ ਇਹਨੇ ਆਪਣਾ ਹੁਲੀਆ ਵੀ ਚੇਂਜ ਕਰ ਲਿਆ ਜੀ। ਇੰਨਾ ਕੁ ਸਾਨੂੰ ਕਿਸੇ ਬੰਦੇ ਨੇ ਦੱਸਿਆ ਜਿਹੜਾ ਬੰਦਾ ਅਸੀਂ ਜੀ ਡਿਊਟੀ ਲਾਈ ਆ, ਕਿਉਂਕਿ ਜੋ ਕੰਮ ਪੁਲਿਸ ਨੂੰ ਕਰਨਾ ਚਾਹੀਦਾ ਸੀ ਉਹ ਅਸੀਂ ਸਾਰੇ ਜਾਣੇ ਮਿਲ ਕੇ ਜਨਤਾ ਕਰ ਰਹੀ ਆ, ਚਾਹੇ ਕੋਈ ਵੀ ਬੰਦਾ ਵਿੱਚ ਯੋਗਦਾਨ ਪਾ ਰਿਹਾ, ਭਾਈ ਸਾਹਿਬ, ਮੈਂ ਜਾਂ ਹਰਪ੍ਰੀਤ ਬਾਈ ਜਾਂ ਕੋਈ ਵੀ ਐਨੀ ਪਰਸਨ, ਜਿੱਥੇ ਵੀ ਜਿਹਨੂੰ ਵੀ ਪਤਾ ਲੱਗਦਾ।
ਬਿਲਕੁਲ
ਜਿਵੇਂ ਆ ਮੋਬਾਈਲਾਂ 'ਚ ਖਿੱਚੀਆਂ ਹੋਈਆਂ ਫੋਟੋਆਂ ਨੇ ਅਲੱਗ-ਅਲੱਗ ਲੋਕਾਂ ਦੇ ਜਿੰਨੇ ਪੀੜਤ ਸੀਗੇ, ਜਿਵੇਂ ਇਹਨਾਂ ਦੇ ਆ ਮੁਲਾਜ਼ਮ ਰੱਖੇ ਹੋਏ ਸੀਗੇ, ਇਹ ਅਮਨਦੀਪ, ਇਹਨੇ ਬਕਾਇਦਾ ਮੇਰੇ ਨਾਲ ਐਗਰੀਮੈਂਟ ਕੀਤਾ ਵੀ ਤੈਨੂੰ 29 ਤਰੀਕ ਤੱਕ ਸਾਰੀ ਪੇਮੈਂਟ ਵਾਪਸ ਕਰ ਦਾਂਗੇ। ਕੁਛ ਕੁ ਪੇਮੈਂਟਾਂ ਵਾਪਸ ਵੀ ਕੀਤੀਆਂ ਨੇ ਇਹਨਾਂ ਨੇ ਲੋਕਾਂ ਦੀਆਂ, ਜਿਵੇਂ ਕਿ ਥੋੜ੍ਹਾ ਬਹੁਤਾ ਮੇਰਾ ਪੈਸਾ ਵਾਪਸ ਕੀਤਾ ਇਹਨਾਂ ਨੇ, ਉਹ ਵੀ 50-50 ਹਜ਼ਾਰ ਕਰਕੇ, ਉਹ ਬੰਬੇ ਦੀ ਬੈਂਕ 'ਚੋਂ ਟ੍ਰਾਂਸਫਰ ਹੋਇਆ ਪੈਸਾ।
ਕਈਆਂ ਨੂੰ ਇਹਨਾਂ ਨੇ ਚੈੱਕ ਵੀ ਇਸ਼ੂ ਕੀਤੇ ਹੋਏ ਆ ਜਿਹੜੇ।
ਚੈੱਕ ਦਿੱਤੇ 4-4 ਲੱਖ ਦੇ ਜਿਹੜੇ ਕਿ ਬਾਉਂਸ ਹੋ ਚੁੱਕੇ ਨੇ ਅਕਾਊਂਟ 'ਚ, ਇਹਨਾਂ ਨੇ ਆਪਦੇ ਉਹ ਲਵਾਈ ਹੋਈ ਹੈ ਵੀ ਪੇਮੈਂਟ ਬਾਹਰ ਨਾ ਜਾਵੇ। ਇਹ ਸਪਿੰਦਰ ਕੌਰ ਹੈ, ਆਹ ਮੇਰੇ ਚੈੱਕ ਨੇ ਜੀ 2-2 ਲੱਖ ਦੇ 2 ਚੈੱਕ ਮੈਂ ਸਪਿੰਦਰ ਕੌਰ ਨੂੰ ਦੇ ਰਿਹਾ, ਉਸ ਟਾਈਮ ਤੇ ਮੈਂ ਫੋਟੋ ਖਿੱਚੀ ਸੀਗੀ।
ਇੱਕ ਮੈਂ ਪੁੱਛਣਾ ਚਾਹੁੰਦਾ ਕਿ ਇਹ ਜਿਹੜੇ ਬੰਦੇ ਤੁਸੀਂ ਦੱਸ ਰਹੇ ਹੋ,
ਜੀ।
ਹਾਂਜੀ ਜੀ
ਲਿਸਟ ਬਣਾਈ ਹੈ, ਇਹ ਬੰਦੇ ਪੈਸੇ ਵਾਪਸ ਮੰਗ ਰਹੇ ਤੇ ਇਹ ਇਹਨਾਂ ਦਾ ਕੇਸ ਨਹੀਂ ਪੂਰਾ ਕੀਤਾ ਇਹਨਾਂ ਨੇ ਜੋ ਵਾਅਦਾ ਕੀਤਾ ਸੀ?
ਜੀ ਸਰ,
ਨਹੀਂ ਜੀ, ਉਹਨਾਂ ਦਾ ਕੇਸ ਪੂਰਾ ਨਹੀਂ ਹੋਇਆ ਜੀ।
ਨਾ ਜੀ ਨਾ।
ਕਿਸੇ ਦੀ ਫਾਈਲ ਨਹੀਂ
ਕੇਸ ਨਹੀਂ ਪੂਰਾ।
ਕਿਸੇ ਦਾ ਕੋਈ
ਲਾਈ ਜੀ ਸਰ।
ਲਗਾਈ ਹੋ ਨਹੀਂ ਜੀ ਕਿਸੇ ਦੀ।
ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦਾ ਜੀ।
ਪੂਰਾ ਨਹੀਂ ਹੋਇਆ ਜੀ।
ਮੇਰਾ ਹੈਗਾ ਇੱਥੇ ਕੈਬ ਦਾ ਕੰਮ ਜੀ।
ਹਾਂਜੀ।
ਜਦੋਂ ਮੈਂ ਇੱਕ ਵਾਰ ਮੇਰੇ ਨਾਲ ਨਾ ਕਿਸੇ ਨੇ ਕੋਈ ਬੁਕਿੰਗ ਕੀਤੀ ਮੇਰੇ ਏਰੀਆ ਦੀ, ਮੇਰਾ ਜ਼ਿਲ੍ਹਾ ਮਾਨਸਾ ਜੀ, ਪਿੰਡ ਮੇਰਾ ਫਾਫੜੇ ਭਾਈ ਕੇ ਹੈ ਜੀ, ਤਹਿਸੀਲ ਜ਼ਿਲ੍ਹਾ ਮਾਨਸਾ। ਉੱਥੇ ਜਦੋਂ ਮੇਰੇ ਨਾਲ ਕੋਈ ਲੜਕੀ ਗਈ ਇੱਕ ਵਾਰ, ਉਹ ਕਹਿੰਦੀ ਵੀ ਉਹਨੇ ਨਾ ਕੋਈ ਕਾਲ, ਆਪਣੀ ਕਾਲ ਕੀਤੀ, ਮਤਲਬ ਇਮੀਗ੍ਰੇਸ਼ਨ ਟਾਈਪ ਦੀ ਕੁਛ। ਮੈਂ ਉਹਨੂੰ ਪੁੱਛਿਆ ਜੀ ਤੁਸੀਂ ਕਿੱਥੇ ਜੌਬ ਕਰਦੇ ਹੋ? ਕਹਿੰਦੀ ਜੀ ਮੈਂ ਇਮੀਗ੍ਰੇਸ਼ਨ 'ਚ। ਮੈਂ ਕਿਹਾ ਬੇਟਾ ਮੈਂ ਵੀ ਫਾਈਲ ਲਾਈ ਹੋਈ ਆ ਵੀ। ਕਹਿੰਦੀ ਕਿੱਥੋਂ ਲਵਾਈ ਹੈ? ਮੈਂ ਕਿਹਾ ਜੀ ਵੀਜ਼ਾ ਲੈਂਡ 70 ਸੈਕਟਰ ਤੋਂ।
ਠੀਕ ਹੈ ਜੀ। ਅੱਜ ਉਹ ਮੈਂ ਲੜਕੀ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਉਹਨੇ ਮੈਨੂੰ ਰੋਕਿਆ ਸੀ ਵੀ ਵੀਰ ਜੀ ਮੇਰਾ ਨਾਮ ਨਾ ਆਵੇ। ਉਹਨੇ ਮੈਨੂੰ ਕਿਹਾ ਵੀ ਜੀ ਫਰਾਡ ਹੈ ਸਭ ਕੁਝ, ਪੈਸੇ ਵਾਪਸ ਕਰਵਾ ਲਓ। ਕਹਿੰਦੀ ਮੈਂ 1.5 ਮਹੀਨਾ ਉੱਥੇ ਜੌਬ ਕਰਕੇ ਆਈ ਹਾਂ, ਮੇਰਾ ਦੀਨ ਇਮਾਨ ਨਹੀਂ ਮੰਨਿਆ, ਮੈਂ ਜੌਬ ਛੱਡ ਕੇ ਆ ਗਈ ਹਾਂ।
ਮਤਲਬ ਇਹ ਝੂਠਾ ਲਾਰਾ ਲਾ ਦਿੰਦੇ ਕਿ ਅਸੀਂ ਵੀਜ਼ਾ ਲਵਾਉਣਾ,
ਬਿਲਕੁਲ ਜੀ। ਉਹ ਕਹਿੰਦੀ ਜੀ ਜੋ
ਫੇਕ ਪੇਪਰ, ਫੇਕ।
ਵੀਜ਼ਾ ਲਵਾਉਣਾ,
DHL ਦੇ ਲਿਫਾਫੇ ਆ ਜਿਹੜੇ ਉਹ ਮੁੱਲ ਲਿਆਉਂਦੇ ਆ। ਕਹਿੰਦੀ ਜੀ ਡੁਪਲੀਕੇਟ ਤੁਹਾਨੂੰ ਸਪਾਂਸਰਸ਼ਿਪਾਂ, ਡੁਪਲੀਕੇਟ ਤੁਹਾਡੇ ਨੋਮੀਨੇਸ਼ਨਸ ਅੰਦਰ ਹੀ ਤਿਆਰ ਕਰਕੇ, ਅੰਦਰ ਹੀ ਰੈਡੀ ਕਰਕੇ, ਅੰਦਰ ਹੀ ਸੀਲਾਂ ਲਾ ਕੇ, ਅੰਦਰ ਹੀ ਸਾਡੇ ਸਾਹਮਣੇ ਸੀਲ ਖੋਲ੍ਹਦੇ ਸੀਗੇ ਜੀ।
ਸਭ ਕੁਝ ਕਰਾ।
ਕੈਬਨਸ ਬਣਾਏ ਹੋਏ ਸੀ, ਕਲਾਇੰਟ ਨੂੰ ਕਲਾਇੰਟ ਨਾਲ ਗੱਲ ਨਹੀਂ ਕਰਨ ਦਿੰਦੇ ਸੀ। ਜੇ ਦੋ ਕਲਾਇੰਟ ਇਕੱਠੇ ਹੋ ਜਾਂਦੇ ਸੀ ਤਾਂ ਉਹਨਾਂ ਨੂੰ ਭਸੂੜੀ ਪੈ ਜਾਂਦੀ ਸੀ ਵੀ ਦੋ ਕਲਾਇੰਟ ਆਪਸ 'ਚ ਗੱਲ ਨਾ ਕਰ ਲੈਣ, ਕਿਤੇ ਸਾਡੀ ਗੱਲ ਨਾ ਬਾਹਰ ਨਿਕਲ ਜੇ। ਬਾਊਂਸਰ ਵੀ ਰੱਖੇ ਹੋਏ ਸੀ ਉਹਨਾਂ ਨੇ ਆਪਣੇ ਆਫਿਸਾਂ 'ਚ, ਜਿਨ੍ਹਾਂ ਨੇ ਉਹਨਾਂ ਨੇ ਧੱਕੇਮਾਰੀ ਵੀ ਕੀਤੀ ਆ ਲੋਕਾਂ ਨਾਲ ਬਾਊਂਸਰਾਂ ਨੇ।
ਸਰ, ਤੁਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੋਈ ਪ੍ਰਸ਼ਾਸਨ ਨੂੰ, ਕੋਈ ਸਰਕਾਰ ਨੂੰ ਕੋਈ ਅਲਟੀਮੇਟਮ ਟਾਈਮ ਦੇ ਰਹੇ ਹੋ? ਕੋਈ ਕਾਰਵਾਈ ਨਹੀਂ ਹੁੰਦੀ ਹੈ, ਕੀ ਅਗਲਾ ਤੁਹਾਡਾ ਸਟੈਪ ਰਹੇਗਾ ਤੁਹਾਡਾ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਅਸੀਂ ਤਕਰੀਬਨ 15 ਮਾਰਚ ਨੂੰ ਅੱਗੇ ਹੋਰ ਮੂਵ ਕਰਾਂਗੇ। ਅਗਰ ਸਾਡੀ ਪ੍ਰਸ਼ਾਸਨ ਨਹੀਂ ਸੁਣੀ, ਅਸੀਂ 15 ਨੂੰ ਵਿਧਾਨ ਸਭਾ ਉੱਦਣ ਐਂਡ ਹੋਣੀ ਆ ਤਾਂ ਸਾਡੀ ਜਿਹੜੀ ਵਿਧਾਨ ਸਭਾ ਉਹ ਚਾਲੂ ਹੋ ਜਾਣੀ ਆ। ਅਸੀਂ ਉੱਥੇ ਸ਼ਾਂਤੀਪੂਰਵਕ ਜਿਹੜਾ ਧਰਨੇ ਦੇਵਾਂਗੇ, ਕਿਸੇ ਨੂੰ ਡਿਸਟਰਬ ਨਹੀਂ ਕਰਾਂਗੇ, ਲੇਕਿਨ ਆਪਣਾ ਜਿਹੜਾ ਰੋਣਾ ਦੁੱਖੜਾ ਇਹ ਚੰਗੀ ਤਰ੍ਹਾਂ ਰੋਵਾਂਗੇ ਉੱਥੇ। ਆਪੇ ਸਰਕਾਰ ਜਿਹੜੇ ਕੰਨਾਂ ਜਿਹੜੀ ਜੂੰ ਸਰਕੇ ਕਿਸੇ ਤਰੀਕੇ ਨਾਲ। ਸਾਡੀ ਇਹੋ ਜਿਹੜੀ ਸਾਡੀ ਆਖਰੀ ਅਲਟੀਮੇਟ ਸਾਡਾ ਇਹੋ ਹੀ ਹੈ।
ਸਾਡੀ ਅਗਲੀ ਰਣਨੀਤੀ ਇਹੀ ਹੈ ਵੀ ਅਸੀਂ 15 ਤਰੀਕ ਤੋਂ ਬਾਅਦ ਹੀ ਮਤਲਬ ਤਿਆਰੀ ਖਿੱਚਾਂਗੇ ਫਿਰ ਕਿਸੇ ਅੱਗੇ ਅੱਗੇ ਵਾਲੇ ਸਿਸਟਮ ਦੀ, ਕਿਉਂਕਿ ਸਾਰੇ ਲੋਕਾਂ ਨੂੰ ਸਾਡੇ ਤੇ ਬੜੀ ਆਸ ਆ ਵੀ ਅਸੀਂ 4-5 ਬੰਦੇ ਉਹਨਾਂ ਨੇ ਅੱਗੇ ਕੀਤੇ ਆ।
ਹਾਂ, ਅਸੀਂ
ਤੇ ਜਿੰਨੇ ਕਲਾਇੰਟਸ ਆ ਉਸ ਵੇਲੇ ਨਾਲ ਆਣਗੇ ਉਸ ਦਿਨ?
ਬਿਲਕੁਲ ਸਰ, ਬਿਲਕੁਲ ਆਣਗੇ ਜੀ।
ਸਾਡਾ ਪੂਰਾ ਜੀ, ਹਾਂ, 200-250
ਬਿਲਕੁਲ ਆਉਣਗੇ ਜੀ। ਇਹ ਲਿਸਟ
ਉਹ ਜਦੋਂ ਵੀ ਅਸੀਂ
ਪੇਪਰ।
ਬਣੀ ਪਈ ਹੈ ਜੀ। ਆਹ ਕਲਾਇੰਟ ਜਿੰਨੇ ਵੀ ਹੈਗੇ ਆ, ਆਹ ਉਹਨਾਂ ਦੀ ਲਿਸਟ ਹੈਗੀ ਹੈ, ਇਹ ਸਾਰੇ ਸਾਡੇ ਨਾਲ ਹੈਗੇ ਆ।
ਬੁਲਾਉਂਦੇ ਆ, ਗਰੁੱਪ ਦੇ ਵਿੱਚ ਕਾਲ ਕਰਦੇ ਆ,
ਕਿਉਂ ਅਸੀਂ ਨਹੀਂ ਚਾਹੁੰਦੇ ਕਿ Punjab ਵਿੱਚ ਇਹ ਜਿਹੜਾ ਗੰਦ ਜਿਹਨੂੰ ਕਹਿ ਸਕਦੇ ਸੀ Punjabi ਭਾਸ਼ਾ 'ਚ, ਇਹ ਪਿਆ ਰਵੇ। ਜਨਤਾ ਵਿਚਾਰੀ ਜਿਹੜੇ ਆਉਣ ਵਾਲੀ ਜਿਹੜੀ ਨੌਜਵਾਨ ਪੀੜ੍ਹੀ ਉਹ ਇਸੇ ਤਰ੍ਹਾਂ ਹੀ ਗਲਤਾਂ 'ਚ ਫਸੀ ਰਹੇ। ਅਸੀਂ ਚਾਹੁੰਦੇ ਕਿ ਇੱਕ ਨਰੋਲ ਹੋਵੇ, ਜਿਹੜੀ ਸਾਡੀ ਪੀੜ੍ਹੀ ਆ ਨਰੋਲ ਹੋ ਕੇ ਨਿਕਲੇ ਵਿਚਾਰੀ। ਇਹ ਥੋੜ੍ਹਾ ਪੜ੍ਹਾਈ ਸਟੱਡੀ ਕਰਕੇ ਵੀ ਪੈਸਾ ਲੱਗਦਾ, ਅੱਜ ਇਹ ਨਜਾਇਜ਼ ਜਿਹੜੇ ਭੇੜੀ ਸਾਰੇ ਇਹ ਵੀ ਪੈਸਾ ਖਾਈ ਜਾ ਰਹੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆ ਬਕਾਇਦਾ ਲਾਇਸੈਂਸ ਔਨਲਾਈਨ ਇਹਨਾਂ ਦੇ ਜਿਹੜੇ ਕਨਫਰਮ ਕੀਤੇ ਜਾਣ, ਪੋਰਟਲ ਖੋਲ੍ਹਿਆ ਜਾਵੇ ਤਾਂ ਕਿ ਜਿਹੜੀ ਪੀੜ੍ਹੀ ਸਾਡੀ, ਜਿਹੜੀ ਨੌਜਵਾਨ ਪੀੜ੍ਹੀ ਇਹਨਾਂ ਨੂੰ ਬਚ ਸਕੇ। ਅਸੀਂ ਤਾਂ ਆਪਣੀ ਜਿਹੜੀ ਸੰਘਰਸ਼ ਜਿਹੜਾ ਬਹੁਤ ਲੰਮੇ ਪੱਧਰ ਤੱਕ ਲੜਾਂਗੇ ਅਸੀਂ।
ਘੱਟੋ ਘੱਟ 140 40 ਮੈਂਬਰਸ ਦੇ ਗਰੁੱਪ ਬਣੇ ਹੋਏ ਨੇ ਜੀ ਸਾਡੇ ਹੁਣ।
ਹਾਂ।
ਇੰਨੇ ਇੰਨੇ ਕਲਾਇੰਟ ਪੀੜਤ ਹਾਂ ਜੀ ਅਸੀਂ, 140 40 ਕਲਾਇੰਟਾਂ ਦੇ ਸਾਡੇ WhatsApp group ਨੇ।
ਆਹ ਤੁਹਾਨੂੰ ਮੈਂ ਲਿਸਟ ਦੇਵਾਂਗੇ ਜੀ, ਇਹ ਤੁਹਾਨੂੰ photocopy ਕਰਕੇ ਦਿੰਦੇ ਜੀ ਸਾਰੇ।
ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਕਲਾਇੰਟਾਂ ਦੇ WhatsApp group ਬਣਨ ਲੱਗੇ, ਉਹ ਫੇਰ ਆਫਿਸ ਬੰਦ ਕਰ ਕਰਕੇ ਭੱਜੇ ਨੇ ਸਾਰੀ ਜਗ੍ਹਾ ਤੋਂ। ਪਹਿਲਾਂ ਉਹਨਾਂ ਦੇ ਆਫਿਸ ਖੁੱਲ੍ਹਦੇ ਹੁੰਦੇ ਸੀ।
ਆਹ ਦੇਖੋ ਜਨਮ।